ਹਾਂਜੀ, ਅੱਜ ਦਾ ਵਿਸ਼ਾ ਗੱਲਬਾਤ ਦਾ ਅਰਿੰਡ ਜਾਂ ਅਰਿੰਡੀ। ਇਹਨੂੰ ਕੈਸਟਰ ਆਇਲ ਵੀ ਕਹਿੰਦੇ ਆ। ਦੁਨੀਆ ਦਾ 90% ਅਰਿੰਡ ਦਾ ਤੇਲ ਭਾਰਤ ਵਿੱਚ ਪੈਦਾ ਹੁੰਦਾ। ਇੱਥੋਂ ਤੱਕ ਕਿ ਹਵਾਈ ਜਹਾਜ਼ ਜਾਂ ਰੇਸਰ ਕਾਰਾਂ ਦੇ ਵਿੱਚ ਲੁਬਰੀਕੇਟ ਦੇ ਤੌਰ ਤੇ ਇਹਦਾ ਤੇਲ ਵਰਤਿਆ ਜਾਂਦਾ। ਮਨੁੱਖੀ ਸਰੀਰ ਲਈ ਇਹ ਬਹੁਤ ਹੀ ਕਾਰਗਰ ਸਿੱਧ ਹੋਇਆ ਹੈ। ਜੇਕਰ ਕਬਜ਼ ਹੋਵੇ, ਇਸ ਦੇ ਤੇਲ ਨੂੰ ਦੁੱਧ ਦੇ ਵਿੱਚ ਪਾ ਕੇ ਪੀਣ ਨਾਲ ਕਬਜ਼ ਠੀਕ ਹੋ ਜਾਂਦੀ ਹੈ। ਗੋਡੇ, ਗਿੱਟੇ, ਮੋਢੇ ਤੇ ਕਿਸੇ ਤਰ੍ਹਾਂ ਦੀ ਸੋਜਸ਼ ਹੋਵੇ, ਉਸ ਦੇ ਉੱਤੇ ਹਲਕੀ ਮਸਾਜ ਕਰਨ ਨਾਲ ਇਹਦੇ ਤੇਲ ਦੀ ਸੋਜ ਵੀ ਘਟ ਜਾਂਦੀ ਹੈ, ਦਰਦ ਵੀ ਠੀਕ ਹੋ ਜਾਂਦਾ। ਵਾਲਾਂ ਤੇ ਤਾਂ ਇਹ ਕੰਡੀਸ਼ਨਰ ਦੀ ਤਰ੍ਹਾਂ ਕੰਮ ਕਰਦਾ ਹੈ। ਸੁੰਦਰਤਾ, ਬਿਊਟੀ ਲਈ ਬਹੁਤ ਵਧੀਆ ਹੈ। ਮੂੰਹ ਤੇ ਕਿੱਲ, ਛਾਈਆਂ, ਝੁਰੜੀਆਂ ਹੋਣ, ਇਹਦੀ ਹਲਕੀ ਮਸਾਜ ਨਾਲ ਬਿਲਕੁਲ ਠੀਕ ਹੋ ਜਾਂਦੀਆਂ। ਪੇਟ ਦਰਦ ਹੋਵੇ, ਸ਼ਹਿਦ ਵਿੱਚ ਮਿਲਾ ਕੇ ਲੈਣ ਨਾਲ ਠੀਕ ਹੋ ਜਾਂਦਾ। ਸਭ ਤੋਂ ਵੱਧ ਮਰਦ ਔਰਤਾਂ ਲਈ ਇਹ ਕਮਜ਼ੋਰੀ ਲਈ ਹੈ। ਜੇ ਧੁੰਨੀ ਦੇ ਵਿੱਚ ਦੋ ਬੂੰਦਾਂ ਪਾ ਕੇ ਪੈਣ ਨਾਲ 2 ਘੰਟੇ ਰੱਖ ਲਏ ਤਾਂ ਇਹ ਠੀਕ ਹੋ ਜਾਂਦਾ ਸਭ ਕੁਝ।